ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਨਕਲੀ ਸਾਈਂ ਦੇ ਜਿਹੜੇ ਕਾਰੇ ਕੀਤੇ ਸੀ, ਉਹ ਕਿਵੇਂ ਸਾਹਮਣੇ ਆਏ ਤੇ ਮੰਨੂ ਨੂੰ ਵੇਖ ਕੇ ਗੁਰਪ੍ਰੀਤ ਨੇ ਕਿਹੋ ਜਿਹਾ ਰਿਐਕਟ ਕੀਤਾ, ਸੋ ਆਪਾਂ ਇਸ ਵੀਡੀਓ ਵਿੱਚ ਸਾਰੀਆਂ ਗੱਲਾਂ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਤੁਸੀਂ ਦੇਖਿਆ ਹੈ ਕਿ ਸਨੀ ਘਰ ਘਰ ਜਾ ਕੇ ਸੁਨਾ ਦੇ ਰਿਹਾ ਹੁੰਦਾ ਹੈ ਤੇ ਉਸਨੂੰ ਪਤਾ ਹੈ ਕਿ ਲੋਕ ਕਾਫੀ ਗੱਲਾਂ ਸੁਣਾਉਂਦੇ ਨੇ ਤੇ ਇਸ ਕਰਕੇ ਉਹ ਆਪ ਜਾਣਾ ਨਹੀਂ ਚਾਹੁੰਦਾ, ਪਰ ਉਸਦਾ ਭਰਾ ਗੁਰਪ੍ਰੀਤ ਉਸਨੂੰ ਭੇਜ ਦਿੰਦਾ ਹੈ। ਤੇ ਜਦ ਉਧਰੋਂ ਮੰਨੂ ਆ ਜਾਂਦੀ ਆ ਤੇ ਗੁਰਪ੍ਰੀਤ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਮੰਨੂ ਆਈ ਆ। ਸਾਰੇ ਜਾਣੇ ਫੁੱਲ ਸੁੱਟਣ ਲੱਗਦੇ ਆ। ਮੰਨੂ ਨੂੰ ਦੇਖ ਕੇ ਸਾਰੇ ਹੈਰਾਨ ਹੋ ਜਾਂਦੇ ਆ ਤੇ ਪਿੱਛੇ ਹੀ ਨਕਲੀ ਸਾਈਂ ਵੀ ਆ ਜਾਂਦਾ ਹੈ। ਗੁਰਪ੍ਰੀਤ ਨੂੰ ਬੜਾ ਗੁੱਸਾ ਚੜਿਆ ਹੁੰਦਾ ਹੈ ਮੰਨੂ ਨੂੰ ਦੇਖ ਕੇ, ਪਰ ਮੰਨੂ ਉੱਥੇ ਬਹੁਤ ਸਾਰੀਆਂ ਗੱਲਾਂ ਕਹਿੰਦੀ ਆ ਤੇ ਇਹ ਗੱਲਾਂ ਸੁਣ ਕੇ ਨਕਲੀ ਸਾਈਂ ਦੀ ਬੋਲਤੀ ਬੰਦ ਹੋ ਜਾਂਦੀ ਆ, ਕਿਉਂਕਿ ਹੁਣ ਮੰਨੂ ਆ ਹੀ ਜਾਂਦੀ ਆ ਤੇ ਫਿਰ ਗੁਰਪ੍ਰੀਤ ਉਸਨੂੰ ਵਾਪਸ ਨਹੀਂ ਮੋੜਦਾ, ਕਿਉਂਕਿ ਨਕਲੀ ਸਾਈਂ ਸੋਚਦਾ ਹੈ ਕਿ ਮੈਂ ਇਹਨਾਂ ਦੇ ਸਾਹਮਣੇ ਹੀ ਇਸ ਦੀ ਬੇਇੱਜ਼ਤੀ ਕਰਾਂਗਾ। ਉਹ ਕਹਿੰਦਾ ਹੈ ਕਿ ਤੁਸੀਂ ਅੰਦਰ ਆ ਜਾਓ ਤੇ ਬੈਠ ਜਾਓ। ਜਦ ਅਚਾਨਕ ਉਹ ਵੀ ਨਾਲ ਹੀ ਆ ਜਾਂਦਾ ਹੈ ਤੇ ਸਾਰੇ ਜਾਣੇ ਬੈਠ ਜਾਂਦੇ ਆ। ਉਹਨਾਂ ਨੇ ਸਾਰੇ ਲੋਕਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ ਹੁੰਦਾ ਹੈ ਤੇ ਗੁਰਪ੍ਰੀਤ ਨਕਲੀ ਸਾਈਂ ਦੀ ਸੇਵਾ ਵਿੱਚ ਜੁਟ ਜਾਂਦਾ। ਉਹ ਸੋਚਦਾ ਹੈ ਕਿ ਹੁਣ ਗੱਲ ਨਹੀਂ ਕਰਨੀ, ਕਿਉਂਕਿ ਉਹਨਾਂ ਦੇ ਘਰ ਸਮਾਗਮ ਚੱਲ ਰਿਹਾ ਹੈ ਤੇ ਲੋਕਾਂ ਦੇ ਸਾਹਮਣੇ ਉਸਦੀ ਬੇਇੱਜ਼ਤੀ ਹੋ ਜਾਣੀ ਸੀ। ਇਸ ਕਰਕੇ ਉਹ ਮੰਨੂ ਨੂੰ ਕੁਝ ਨਹੀਂ ਕਹਿੰਦਾ ਤੇ ਨਾ ਹੀ ਰੱਜੋ ਨੂੰ ਤੇ ਉਸਦੇ ਘਰ ਵਾਲੇ ਨੂੰ। ਸਾਰੇ ਬੈਠ ਜਾਂਦੇ ਆ। ਨਕਲੀ ਸਾਈਂ ਆਪਣੇ ਕਾਰਨਾਮੇ ਸ਼ੁਰੂ ਕਰ ਦਿੰਦਾ ਹੈ, ਪਰ ਉਧਰੋਂ ਮੰਨੂ ਜਿਹੜੀ ਗੱਲ ਕਹਿੰਦੀ ਆ ਉਹ ਸੱਚ ਹੁੰਦੀ ਆ ਤੇ ਨਕਲੀ ਸਾਈਂ ਜੋ ਕਹਿੰਦਾ ਉਹ ਝੂਠਾ ਪੈਣ ਲੱਗ ਪੈਂਦਾ। ਇਹ ਸਾਰਾ ਕੁਝ ਵੇਖ ਕੇ ਲੋਕੀ ਹੈਰਾਨ ਹੋ ਜਾਂਦੇ ਨੇ। ਲੋਕੀ ਸੋਚਦੇ ਨੇ ਕਿ ਮੰਨੂ ਦੀਆਂ ਗੱਲਾਂ ਸੱਚ ਹੋ ਰਹੀਆਂ ਤੇ ਨਕਲੀ ਸਾਈਂ ਦੀਆਂ ਨਹੀਂ। ਇਸ ਕਰਕੇ ਸਾਰੇ ਮੰਨੂ ਨੂੰ ਮੰਨਣ ਲੱਗ ਪੈਂਦੇ ਆ ਤੇ ਨਕਲੀ ਸਾਈਂ ਵੱਲ ਕੋਈ ਧਿਆਨ ਨਹੀਂ ਦਿੰਦਾ। ਨਕਲੀ ਸਾਈਂ ਵੀ ਡਰ ਜਾਂਦਾ ਹੈ ਕਿ ਸਾਰੀਆਂ ਗੱਲਾਂ ਮੰਨੂ ਦੀਆਂ ਸੱਚ ਹੋ ਰਹੀਆਂ ਤੇ ਲੋਕਾਂ ਨੇ ਤਾਂ ਮੇਰੇ ਤੋਂ ਭਰੋਸਾ ਹੀ ਉੱਠ ਜਾਣਾ। ਉਹ ਜਿਹੜੀ ਗੱਲ ਕਹਿੰਦਾ, ਮੰਨੂ ਉਸ ਤੋਂ ਪਹਿਲਾਂ ਹੀ ਜਵਾਬ ਦੇ ਦਿੰਦੀ ਸੀ। ਇਸ ਕਰਕੇ ਲੋਕਾਂ ਦਾ ਯਕੀਨ ਮੰਨੂ ਵੱਲ ਬਣਨ ਲੱਗ ਪਿਆ। ਜਿੱਥੇ ਮੰਨੂ ਨੂੰ ਸਾਰੇ ਕਾਲੀ ਜ਼ਬਾਨ ਵਾਲੀ ਕਹਿੰਦੇ ਸੀ, ਪਰ ਲੋਕ ਕਹਿਣ ਲੱਗ ਪਏ ਇਸ ਵਿੱਚ ਤਾਂ ਕੋਈ ਰੱਬੀ ਸ਼ਕਤੀ ਆ, ਇਹ ਤਾਂ ਪਰਮਾਤਮਾ ਦਾ ਰੂਪ ਆ। ਜੋ ਗੱਲਾਂ ਇਹ ਬੱਚੀ ਕਹਿ ਰਹੀ ਉਹੀ ਸੱਚ ਹੋ ਰਹੀਆਂ ਤੇ ਜਿਹੜਾ ਉਹ ਸਾਈਂ ਕਹਿ ਰਿਹਾ ਉਹ ਸਾਰਾ ਕੁਝ ਝੂਠ ਹੋ ਰਿਹਾ। ਇਸ ਕਰਕੇ ਇਹ ਸਾਈਂ ਦੇ ਵਿੱਚ ਕੋਈ ਵੀ ਪਾਵਰ ਨਹੀਂ ਤੇ ਸਾਰੀ ਪਾਵਰ ਮੰਨੂ ਵਿੱਚ ਆ। ਜਦ ਇਹ ਸਾਰਾ ਕੁਝ ਗੁਰਪ੍ਰੀਤ ਦੇਖਦਾ ਏ ਤੇ ਗੁਰਪ੍ਰੀਤ ਦੇ ਵੀ ਰੰਗ ਉੱਡਣ ਲੱਗ ਜਾਂਦੇ ਨੇ। ਉਹ ਸੋਚਦਾ ਏ ਕਿ ਮੇਰੀ ਧੀ ਦੇ ਵਿੱਚ ਇੰਨਾ ਕੁਝ ਕਿਵੇਂ ਹੋ ਸਕਦਾ। ਉਹ ਸੋਚਦਾ ਇਹਦੇ ਮੂੰਹੋਂ ਜਿਹੜੀ ਗੱਲ ਨਿਕਲਦੀ ਸੱਚੀ ਕਿਵੇਂ ਹੋ ਰਹੀ ਆ। ਪਹਿਲਾਂ ਤਾਂ ਉਸਨੂੰ ਗੁੱਸਾ ਚੜ੍ਹ ਰਿਹਾ ਹੁੰਦਾ ਹੈ, ਪਰ ਉਸਦੀਆਂ ਗੱਲਾਂ ਸੱਚੀਆਂ ਵੇਖ ਕੇ ਹੌਲੀ ਹੌਲੀ ਗੁਰਪ੍ਰੀਤ ਦਾ ਗੁੱਸਾ ਠੰਡਾ ਹੋਣ ਲੱਗਦਾ ਏ ਤੇ ਉਹ ਬਹੁਤ ਜ਼ਿਆਦਾ ਘਬਰਾਹਟ ਵਿੱਚ ਆ ਜਾਂਦਾ ਹੈ, ਕਿਉਂਕਿ ਨਕਲੀ ਸਾਈਂ ਦਾ ਪਰਦਾਫਾਸ਼ ਹੋਣ ਲੱਗ ਪੈਂਦਾ ਹੈ। ਜਿਹੜੀਆਂ ਜਿਹੜੀਆਂ ਗੱਲਾਂ ਮੰਨੂ ਨੇ ਕਹੀਆਂ ਹੁੰਦੀਆਂ, ਜਦੋਂ ਸਾਰੀਆਂ ਸੱਚ ਹੁੰਦੀਆਂ ਨੇ ਤਾਂ ਗੁਰਪ੍ਰੀਤ ਦੇ ਨਾਲ ਨਾਲ ਸਾਰੇ ਲੋਕਾਂ ਦੇ ਵੀ ਹੋਸ਼ ਉੱਡੇ ਹੁੰਦੇ ਆ ਤੇ ਨਕਲੀ ਸਾਈਂ ਤਾਂ ਪੂਰਾ ਡਰ ਹੀ ਜਾਂਦਾ ਹੈ। ਜਿੰਨਾ ਉਹ ਕੋਸ਼ਿਸ਼ ਕਰਦਾ ਹੈ ਕਿ ਮੈਂ ਹਰ ਇੱਕ ਗੱਲ ਨੂੰ ਸੱਚੀ ਸਾਬਤ ਕਰਾਂ, ਓਨਾ ਹੀ ਉਹ ਝੂਠਾ ਪੈਣ ਲੱਗ ਪੈਂਦਾ ਹੈ। ਇਹ ਸਾਰਾ ਕੁਝ ਵੇਖ ਕੇ ਸਾਰਿਆਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਨੇ। ਉੱਥੇ ਰੋਜੀ ਨੂੰ ਮਨ ਹੀ ਮਨ ਵਿੱਚ ਖੁਸ਼ੀ ਵੀ ਹੁੰਦੀ ਹੈ ਕਿ ਮੇਰੀ ਧੀ ਕਿੰਨੀ ਕਰਾਮਾਤ ਹੈ ਤੇ ਰੱਜੋ ਤੇ ਉਸਦਾ ਘਰ ਵਾਲਾ ਵੀ ਇਹ ਵੇਖ ਕੇ ਬਹੁਤੇ ਹੈਰਾਨ ਹੁੰਦੇ ਆ। ਉਹ ਸੋਚਦੇ ਆ ਕਿ ਇਹ ਤਾਂ ਸੱਚਮੁੱਚ ਹੀ ਪਰਮਾਤਮਾ ਦਾ ਰੂਪ ਹੈ ਤੇ ਇਹਦੀ ਕਹੀ ਗੱਲ ਸੱਚ ਹੁੰਦੀ ਆ। ਸਾਰੇ ਲੋਕ ਮੰਨੂ ਵੱਲ ਵੇਖਣ ਲੱਗ ਪੈਂਦੇ ਆ ਤੇ ਮੰਨੂ ਨੂੰ ਮੰਨਣ ਲੱਗ ਪੈਂਦੇ। ਉਹ ਸੋਚਦੇ ਆ ਕਿ ਇੱਦਾਂ ਦੀ ਬੱਚੀ ਤਾਂ ਕਿਸਮਤ ਵਾਲਿਆਂ ਨੂੰ ਹੀ ਮਿਲਦੀ ਆ। ਉਧਰ ਰੱਜੋ ਮੰਨੂ ਬਾਰੇ ਗੱਲ ਕਰਨ ਆਈ ਹੁੰਦੀ ਆ ਝੋਲੀ ਪਾਉਣ ਬਾਰੇ, ਪਰ ਉਹ ਕੁਝ ਹੋਰ ਹੀ ਚਾਹੁੰਦਾ ਏ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।